ਲੈ ਵੀ ਅੱਜ ਤੁਹਾਨੂੰ ਸਾਗਵਾਨ ਦੇ ਦਰਵਾਜ਼ਿਆਂ ਬਾਰੇ ਬਹੁਤ ਕਮਾਲ ਦੀ ਜਾਣਕਾਰੀ ਦੇਣ ਲੱਗਿਆ। ਜਗਦੰਬੇ ਡੋਰ ਹਾਊਸ ਧਨੌਲਾ ਦੇ ਵਿੱਚ ਆਇਆ ਮੈਂ। ਇੱਥੇ ਸਾਗਵਾਨ ਦੇ, ਵੈਸੇ ਟਾਹਲੀ ਦੇ, ਸਰਮਾਈਕੇ ਦੇ, ਬੋਰਡ ਦੇ ਸਾਰੇ ਤਰ੍ਹਾਂ ਦੇ ਦਰਵਾਜ਼ੇ ਬਣਦੇ ਆ, ਪਰ ਸਾਗਵਾਨ ਦੇ ਦਰਵਾਜ਼ਿਆਂ ਵਾਸਤੇ ਬੰਦੇ ਜਾਣੇ ਜਾਂਦੇ ਆ। ਪਰ ਸਾਗਵਾਨ ਦੇ ਦਰਵਾਜ਼ੇ ਦਾ ਜੋ ਰੇਟ ਇਹ ਦੇ ਦਿੰਦੇ ਆ ਨਾ, ਉਹ ਸਰਪ੍ਰਾਈਜ਼ ਕਰ ਦਿੰਦੇ ਆ ਬੰਦੇ ਨੂੰ, ਤੇ ਬੰਦਾ ਸੋਚਣ ਲਈ ਥੋੜਾ ਮਜਬੂਰ ਹੋ ਜਾਂਦਾ ਕਿ ਸਾਗਵਾਨ ਦਾ ਦਰਵਾਜ਼ਾ, ਇੰਨਾ ਡਿਜ਼ਾਈਨਦਾਰ ਦਰਵਾਜ਼ਾ, ਇੰਨਾ ਘੈਂਟ ਬਣਿਆ ਹੋਇਆ, ਇਹ ਇਸ ਰੇਟ ਕਿਵੇਂ ਦੇ ਸਕਦੇ ਆ? ਇਹ ਸਵਾਲ ਦਿਮਾਗ 'ਚ ਆਉਂਦਾ। ਤਾਂ ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਪਤਾ ਨਹੀਂ ਕੋਈ ਸਾਗਵਾਨ 'ਚ ਚੱਕਰ ਹੋਊਗਾ ਜਾਂ ਇਹਦੇ ਵਿੱਚ ਨਾ ਕੋਈ ਗਲਤ ਚੀਜ਼ ਲਾਉਂਦੇ ਹੋਣ। ਤਾਂ ਅਸਲ ਦੇ ਵਿੱਚ ਕਾਰਨ ਕੀ ਹੈ ਕਿ ਫੈਕਟਰੀ ਵੱਡੀ ਆ, ਇੱਥੇ ਸਾਰੀਆਂ ਆਧੁਨਿਕ ਮਸ਼ੀਨਾਂ, ਇਹਨਾਂ ਬੰਦਿਆਂ ਨੂੰ ਇਹ ਦਰਵਾਜ਼ਾ ਬਣਾਉਣ ਵਾਸਤੇ ਓਨੀ ਕਾਸਟ ਨਹੀਂ ਪੈਂਦੀ ਜਿੰਨੀ ਕਾਸਟ ਇੱਕ ਆਮ ਮਿਸਤਰੀ ਨੂੰ ਪੈ ਜਾਂਦੀ ਆ। ਇਸ ਕਰਕੇ ਸੱਜਣੋ, ਇੱਥੇ ਦਰਵਾਜ਼ੇ ਆ ਜਿਹੜੇ ਤੁਹਾਨੂੰ ਸਾਗਵਾਨ ਦੇ, ਉਹ ਬਹੁਤ ਜਾਇਜ਼ ਰੇਟ ਨਾਲ ਮਿਲ ਜਾਂਦੇ ਤੇ ਬਹੁਤ ਜਲਦੀ ਡਿਲੀਵਰ ਹੋ ਜਾਂਦੇ ਆ। ਆਜੋ, ਆਪਣੇ ਨਾਲ ਸੰਜੀਵ ਕੁਮਾਰ ਹੋਊਗੀ। ਸੰਜੀਵ, ਹੁਣ ਮਾੜਾ ਜਿਹਾ ਇੱਧਰਲਾ ਕੰਮ ਛੱਡ ਦੇ, ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦੇ ਸਾਗਵਾਨ ਦੇ ਦਰਵਾਜ਼ਿਆਂ ਬਾਰੇ ਕਿ ਸਾਗਵਾਨ ਦੇ ਦਰਵਾਜ਼ੇ ਕੁਛ ਲਿਮਟਿਡ ਡਿਜ਼ਾਈਨ ਹੀ ਬਣਦੇ ਆ ਤੁਹਾਡੇ ਕੋਲੇ ਕਿ ਜਾਂ?
ਨਹੀਂ, ਇਹ ਤਾਂ ਆਪਣੇ ਕੋਲੇ ਥ੍ਰੀ ਡੀ ਚ ਹੈ ਜੀ, ਜਿਵੇਂ ਥ੍ਰੀ ਡੀ ਚ ਹਜ਼ਾਰਾਂ ਡਿਜ਼ਾਈਨ ਆਪਣੇ ਕੋਲ।
ਜੀ।
ਕਸਟਮਰਸ ਦੇ ਅਨੁਸਾਰ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਵਾਓ, ਅਠਾਰਾਂ ਤੋਂ ਵੀਹ ਘੰਟੇ ਲੈਂਦੀ ਮਸ਼ੀਨ ਡਿਜ਼ਾਈਨ ਪਾਉਣ ਲਈ।
ਹੂੰ ਹਾਂ, ਅਠਾਰਾਂ ਤੋਂ ਵੀਹ ਘੰਟਿਆਂ ਦੇ ਵਿੱਚ ਦਰਵਾਜ਼ਾ ਤਿਆਰ ਕਰ ਦਿੰਦੀ ਆ ਮਸ਼ੀਨ, ਤਿਆਰ ਕਰ ਦਿੰਦੀ ਆ।
ਹਾਂਜੀ, ਤਿਆਰ ਕਰਦੇ ਮਸ਼ੀਨ।
ਜੇ ਮੰਨ ਕੇ ਚਲੋ ਮੈਂ ਤੈਨੂੰ ਕਹਾਂ ਵੀ ਯਾਰ ਵੀਹ ਜੋੜੀਆਂ ਬਣਾਉਣੀਆਂ ਆਪਾਂ ਸਾਗਵਾਨ ਦੀਆਂ, ਮੈਂ ਮੈਨੂੰ ਯਾਰ ਮਿਸਤਰੀ ਵੀ ਨਹੀਂ ਲੱਭ ਰਿਹਾ, ਮੈਂ ਤਾਂ ਫਿਟਿੰਗ ਵੀ ਕਰਾਉਣੀ ਆ, ਤਾਂ ਉਹਦਾ ਕੀ ਕਰੋਗੇ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਸਾਡੇ ਕੋਲੇ ਜੀ ਸਾਰਾ ਟੋਟਲ ਹੀ ਪ੍ਰਬੰਧ ਹੈ, ਫਿਟਿੰਗ ਦਾ ਵੀ ਅਸੀਂ ਕਰਵਾਵਾਂਗੇ, ਨਾਪ ਵੀ ਸਾਡਾ ਕ- ਲੈ ਕੇ ਆਊਗਾ ਮਿਸਤਰੀ, ਸਾਰੀ ਸਾਡੀ ਜ਼ਿੰਮੇਵਾਰੀ ਹੋਊਗੀ, ਰੇਟ ਵੀ ਜੈਨੂਅਨ ਦੇਵਾਂਗੇ ਮਾਰਕੀਟ ਨਾਲੋਂ।
ਹੂੰ ਨਹੀਂ, ਜੇ ਹੁਣ ਮੰਨ ਲਓ ਵੀ ਮੈਂ ਦਰਵਾਜ਼ਾ ਲਵਾਉਣਾ, ਹੁਣ ਫਿਟਿੰਗ ਲਈ ਤੁਹਾਡਾ ਬੰਦਾ ਗਿਆ, ਲਾਉਣ ਲਈ ਤੁਹਾਡਾ ਬੰਦਾ ਗਿਆ, ਉਹਦੀ ਮਿਹਨਤ ਅੱਡ ਲੱਗੂਗੀ?
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਵਿੱਚ ਹੀ ਲਵਾਂਗੇ ਜੀ ਅਸੀਂ, ਕੋਈ ਐਕਸਟਰਾ ਚਾਰਜ ਨਹੀਂ ਲਵਾਂਗੇ ਕਸਟਮਰ ਤੋਂ।
ਅੱਛਾ, ਕੋਈ ਐਕਸਟਰਾ ਚਾਰਜ ਕੋਈ ਨਹੀਂਗਾ।
ਹਾਂਜੀ
ਮਤਲਬ ਜਿਹੜੀ ਮਤਲਬ ਮੈਂ ਤੁਹਾਡੇ ਤੋਂ ਦਰਵਾਜ਼ਾ ਖਰੀਦ ਲਿਆ, ਮੈਨੂੰ ਫਿੱਟ ਹੀ ਮਿਲਣਾ ਮੇਰੇ ਉੱਥੇ।
ਹਾਂਜੀ, ਕੰਪਲੀਟ ਦਵਾਂਗੇ ਜੀ। ਉੱਥੇ ਇਹਦੇ ਤੇ ਅਸੈਸਰੀ ਲੱਗੂਗੀ, ਉਹ ਵੀ ਦਵਾਂਗੇ ਮਾਰਕੀਟ ਨਾਲੋਂ ਲੈਸ ਜੀ ਅਸੀਂ, ਗਾਰੰਟੀ ਵਾਲੀ ਜੀ।
ਹਾਂ ਹਾਂ, ਮਤਲਬ ਜਿਹੜੀ ਆ ਦੇਖੋ ਇਧਰਲੇ ਪਾਸੇ ਅਸੈਸਰੀ ਆ, ਤਾਂ ਇੱਕ ਨੈਚੁਰਲ ਗੱਲ ਆ ਕਿ ਜਦੋਂ ਬੰਦੇ ਤੋਂ ਆਪਾਂ ਤਿੰਨ ਸਰਵਿਸਾਂ ਇਕੱਠੀਆਂ ਲੈਂਦੇ ਆ ਤਾਂ ਉਹ ਸੋਚਦਾ ਕਿ ਇੱਕ ਸਰਵਿਸ ਚੋਂ ਕਮਾ ਲੈਂਦੇ ਆ, ਦੋ ਸਰਵਿਸਾਂ ਆਪਾਂ ਗਾਹਕ ਨੂੰ ਉਦਾਂ ਦੇ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤਾਂ ਉਹਦੇ ਨਾਲ ਤੁਹਾਨੂੰ ਦੋ ਸਰਵਿਸਾਂ ਚੋਂ ਮੁਨਾਫੇ ਦਾ ਫਾਇਦਾ ਹੋ ਗਿਆ, ਇਹਨਾਂ ਨੂੰ ਇਹ ਫਾਇਦਾ ਹੋ ਗਿਆ ਕਿ ਇਹਨਾਂ ਨੂੰ ਗਾਹਕ ਮਿਲ ਗਿਆ ਸੱਜਣ।
ਹਾਂਜੀ ਹਾਂਜੀ। ਆਹ ਥ੍ਰੀ ਡੀ ਚ ਹੈ ਜੀ, ਆ ਵੀ ਆਪਣੇ ਕੋਲੇ ਟੀਕ ਚ ਹੈ, ਟੀਕ ਥ੍ਰੀ ਡੀ ਚ ਹੈ ਜੀ ਇਹ।
ਤਾਂ ਇਹ ਇਹ ਕਾਹਦਾ ਦਰਵਾਜ਼ਾ ਕਾਹਦਾ ਹੈ?
ਬੈੱਡਰੂਮ ਨਿਊ ਡਿਜ਼ਾਈਨ ਹੈ ਜੀ ਬੈੱਡਰੂਮ ਦਾ, ਬੈੱਡਰੂਮ ਦਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਲੱਗਦਾ, ਥ੍ਰੀ ਡੀ ਚ ਹੈ ਜੀ।
ਮੈਨੂੰ ਇਹ ਜੇ ਇਧਰੋਂ ਮਾੜਾ ਕਰਨੇ ਚੱਕੀ ਪੁੱਤ, ਇਹ ਮੈਨੂੰ ਆਹ ਦਰਵਾਜ਼ੇ ਦਾ ਡਿਜ਼ਾਈਨ ਸਭ ਤੋਂ ਜ਼ਿਆਦਾ ਪਸੰਦ ਆਇਆ, ਸਭ ਤੋਂ।
ਹਾਂਜੀ,
ਮਤਲਬ ਜੇ ਤੁਸੀਂ ਮੇਰੇ ਤੋਂ ਕੋਈ ਤੁਸੀਂ
ਸੈਵਨ ਲੇਅਰ ਏਸ਼ੀਅਨ ਦੀ ਸੈਵਨ ਲੇਅਰ ਪਾਲਿਸ਼ ਕਰਦੇ ਆ ਜੀ, ਆਪਣੀ ਪੂਰੀ ਗਾਰੰਟੀ ਹੈ ਉਹਦੀ ਵੀ।
ਹਾਂ ਇੱਕ ਗੱਲ ਹੋਰ ਆ ਯਾਰ, ਜੇ ਮੰਨ ਲਓ ਬੰਦਾ, ਕਿਉਂਕਿ ਰੱਖਣਾ ਤਾਂ ਬੰਦੇ ਨੇ ਆਪ ਵੀ ਧਿਆਨ ਹੁੰਦਾ, ਜਿਵੇਂ ਪਾਲਿਸ਼ ਹੋਇਆ ਵਾ ਦਰਵਾਜ਼ਾ, ਪਾਲਿਸ਼ ਹੈ ਨਾ ਦਰਵਾਜ਼ਾ, ਇਹ ਪਾਲਿਸ਼ ਹੋਏ ਦਰਵਾਜ਼ੇ ਦਾ ਜੇ ਮੰਨ ਲਓ ਵੀ ਮੈਂ ਕੋਈ ਗਲਤ ਮਿਲਤ ਕੱਪੜਾ ਨਾ ਜਾਂ ਧੁੱਪੇ ਨਾ ਕਰਾਂ ਤਾਂ ਇਹ ਕਿੰਨਾ ਤਾਂ ਕਿੰਨਾ ਕੁ ਚਿਰ ਇਹ ਫਿਰ ਵੀ ਖਰਾਬ ਨਹੀਂ ਹੁੰਦੀ ਪਾਲਿਸ਼?
ਹਾਂਜੀ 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 ਪਾਲਿਸ਼ ਹੋਇਆ ਵਾ। ਹਾਂ, ਉਹ ਤਾਂ ਦੇਖੋ ਧਿਆਨ ਤਾਂ ਕਸਟਮਰ ਨੂੰ ਰੱਖਣਾ ਪੈਣਾ ਨਾ ਜੀ। ਵੀਹ ਪੱਚੀ ਸਾਲ ਨਹੀਂ ਖਰਾਬ ਹੁੰਦੀ ਜੀ।
ਵੀ ਜੇ ਮਾੜਾ ਜਿਹਾ ਧਿਆਨ ਰੱਖੀਏ ਅਸੀਂ, ਕਹੀਏ ਕਿ ਯਾਰ ਅਸੀਂ ਗੌਰ ਰੱਖਣੀ ਆ।
ਹਾਂ, ਧਿਆਨ ਰੱਖਾਂਗੇ ਜੀ। ਦੇਖੋ ਕੋਈ ਗਿੱਲਾ ਸੁੱਕਾ ਕੱਪੜਾ, ਰੇਤੇ ਵਾਲਾ ਕੱਪੜਾ ਨਾ ਮਾਰ ਦੇਣਾ, ਸਕ੍ਰੈਚ ਨਾ ਪਾ ਦੇਣ, ਜਾਂ ਕੋਈ ਬਾਹਰ ਅੰਦਰ ਕੱਢਣ ਲੱਗੇ ਜੇ ਚੀਜ਼ ਨਾ ਮਾਰਨ ਵਿੱਚ, ਧਿਆਨ ਤਾਂ ਦੇਖੋ ਰੱਖਣਾ ਪਊਗਾ।
ਹੂੰ ਹਾਂ ਹੂੰ
ਵੈਸੇ ਵੀਹ ਪੱਚੀ ਸਾਲ ਖਰਾਬ ਨਹੀਂ ਹੁੰਦੀ ਪਾਲਿਸੀ।
ਮਾੜਾ ਜਿਹਾ ਦੇਖੀਏ ਦਰਵਾਜ਼ੇ ਕਿਵੇਂ ਬਣਦੇ ਆ।
ਆ ਜਾਓ ਜੀ, ਆ ਜਾਓ।
ਆ ਜਾਓ ਪ੍ਰੀਤ, ਅੰਦਰਲੇ ਪਾਸੇ ਚੱਲਦੇ ਆ। ਆ ਜਾਓ, ਤੁਹਾਨੂੰ ਦਿਖਾ ਦਿਆਂ, ਉਸ ਚੀਜ਼ ਦੀ ਮੈਂ ਤਸੱਲੀ ਕਰਾ ਦਿਆਂ ਕਿ ਜਿਹੜੇ ਅਸਲ ਦੇ ਵਿੱਚ ਦਰਵਾਜ਼ਾ ਇਹ ਸਸਤਾ ਕਿਉਂ ਦਿੰਦੇ ਆ।
ਹਾਂਜੀ ਹਾਂ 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 ਜੀ ਹਾਂ, ਸਾਰੇ ਕਸਟਮਰ
ਤਾਂ ਮਾੜੀਆਂ ਹੀ ਮਸ਼ੀਨਾਂ ਬੰਦ ਕਰਾ ਦੇ ਬਾਈ ਬਣ ਕੇ, ਮਾੜਾ ਬਾਈ ਬਣ ਕੇ ਬੰਦ ਕਰ ਲੋ ਬੰਦਕ।
ਬੰਦ ਕਰੀ। ਹਰ ਬਜਟ ਦਾ ਦਰਵਾਜ਼ਾ ਬਣਦਾ ਸਰ ਸਾਡੇ ਕੋਲੋਂ, ਸਾਗਵਾਨ ਦਾ, ਮੈਕੇ ਵਾਲਾ ਲਓ, ਕੈਲ ਦੀ ਲੱਕੜ ਦਾ ਲਓ, ਸਾਰੇ ਤਰ੍ਹਾਂ ਦੀ ਲੱਕੜ ਆ।
ਹਾਂ ਹਾਂ ਹਾਂ, ਜਾਲੀ ਵਾਲੇ ਲੈਣੇ ਆ ਤੁਸੀਂ, ਦੂਸਰੇ ਲੈਣੇ ਆ ਤਾਂ ਇੱਧਰ ਉਧਰ ਇੱਕ ਦਰਵਾਜ਼ੇ ਬਣੀ ਜਾਂਦੇ ਮੈਨੂੰ ਪਾਲਿਸ਼।
ਹਾਂਜੀ ਹਾਂਜੀ, ਇਹ ਸਸਤਾ ਪੈਂਦਾ ਨਾ ਸਰ, ਤੁਸੀਂ ਕਿਹਾ ਸੀ ਸਸਤਾ ਕਿਉਂ ਪੈਂਦਾ? ਸਾਰਾ ਮਸ਼ੀਨੀ ਕੰਮ ਆਪਣੇ ਕੋਲੇ ਟੋਟਲ, ਸੱਲ ਚੂਲਾਂ ਉਹ ਮਸ਼ੀਨੀ ਨੇ, ਟੋਟਲ ਹੀ ਮਸ਼ੀਨੀ ਕੰਮ ਆ ਆਪਣੇ ਕੋਲ।
ਹੂੰ ਹਾਂ ਹਾਂ ਵੀ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ
ਲੱਕੜ ਦਵਾਂਗੇ ਜੀ ਤੁਹਾਨੂੰ, ਸਾਰੇ ਤਰ੍ਹਾਂ ਦੀ ਲੱਕੜ ਆ ਸਾਡੇ ਕੋਲੇ ਟੋਟਲੀ।
ਹਾਂ
ਸਾਗਵਾਨ ਵੀ, ਮਾੜੀ ਲੱਕੜ ਵੀ ਦਿਖਾ ਦਿਓ ਜੀ।
ਆਸ ਇਧਰਲੇ ਪਾਸੇ ਲੱਕੜ ਪਈ ਆ।
ਹਾਂ, ਸਾਰੇ ਤਰ੍ਹਾਂ ਦੀ ਲੱਕੜ ਆ।
ਤਾਂ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਲੱਕੜ ਇਕੱਠੀ ਆ ਜਾਣੀ ਆ।
ਲੱਕੜ ਇਕੱਠੀ ਇੰਪੋਰਟ ਕਰਾਉਂਦੇ ਜੀ, ਬਬਲ ਕਰਾਉਂਦੇ ਆ, ਕੰਪਲੀਟ ਨਹੀਂ ਆਊ ਲੱਕੜ 'ਚ ਕੋਈ ਵੀ।
ਹਾਂ ਦੇਖੋ ਬਣੀ ਜਾਂਦੇ ਆ ਇਧਰਲੇ ਪਾਸੇ ਦਰਵਾਜ਼ੇ। ਬਾਈ ਕਿਵੇਂ ਲੱਕੜ ਦੀ ਗੱਲ ਦੱਸਦੇ ਸੀ ਤੁਸੀਂ ਲੱਕੜ?
ਹਾਂਜੀ, ਲੱਕੜ ਵੀ ਸਾਰੇ ਤਰ੍ਹਾਂ ਦੀ ਸਾਡੇ ਕੋਲੇ ਆ, ਸਾਗਵਾਨ ਦੀ ਆ, ਹੀਟ ਕਰਾਉਂਦੇ ਆ ਜੀ ਲੱਕੜ ਅਸੀਂ, ਬਬਲ ਕਰਵਾ ਕੇ ਲੱਕੜ ਲੈਂਦੇ ਆ ਸਾਰੀ ਆਪਾਂ।
ਹਾਂਜੀ ਹਾਂ, ਉਹ ਉਹ ਕੀ ਹੁੰਦੀ ਆ ਬਬਲ ਦਾ ਕੀ ਮਤਲਬ?
ਬਬਲ ਲੱਕੜ ਸੁੱਕ ਸੁੱਕ ਜਾਂਦੀ ਹੈ ਜੀ ਇਹਦੇ ਨਾਲ, ਜੇ ਸਲਾਬੀ ਹੋਊ ਲੱਕੜ ਹਲਕੀ ਜੀ।
ਅੱਛਾ ਹਾਂ ਵੀ ਮਤਲਬ ਜਦੋਂ
ਇਸ ਤਰ੍ਹਾਂ ਬਣਦਾ ਜੀ ਆਜੋ ਡਿਜ਼ਾਈਨ।
ਆ ਇਧਰਲੇ ਪਾਸੇ ਆ ਜਿਹੜਾ ਇਹ ਸਾਗ ਬਣਦੀਆਂ ਮਸ਼ੀਨਾਂ ਤੇ ਆ ਮਸ਼ੀਨ ਆ ਡਿਜ਼ਾਈਨ ਪਾਈ ਜਾਂਦੀ ਆ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਬਣਦੀ ਹੈ ਜੀ ਸਾਰਾ। ਇਹ ਥ੍ਰੀ ਡੀ ਚ ਹੈ ਜੀ ਇਹ।
ਹੂੰ ਇਹ ਇਹ
ਹਾਂ, ਲੱਕੜ ਚੋਂ ਹੀ ਡਿਜ਼ਾਈਨ ਨਿਕਲਣਾ ਜੀ ਇਹ, ਕੋਈ ਪੇਚ ਮੇਖ ਨਹੀਂ ਲੱਗੀ ਵੀ, ਸਾਰੀ ਲੱਕੜ ਚੋਂ ਡਿਜ਼ਾਈਨ ਕੱਢ ਰਹੀ ਹੈ ਮਸ਼ੀਨ।
ਪਹਿਲਾਂ ਫੱਟੀਆਂ ਨੇ ਦਰਵਾਜ਼ਾ ਬਣ ਜਾਣਾ, ਦਰਵਾਜ਼ਾ ਫਿਰ ਉਸ ਤੋਂ ਬਾਅਦ ਮਸ਼ੀਨ ਨੇ ਆਹ ਕੱਢ ਕੇ ਦੇ ਦੇਣਾ, ਫਿਰ ਇਹ ਕੱਢਣ ਤੋਂ ਬਾਅਦ ਐਵੇਂ ਰੇਗਮਾਰ ਵੱਜ ਜਾਣਾ।
ਹਾਂਜੀ ਹਾਂਜੀ, ਮਸ਼ੀਨੀ ਜੁਆਇੰਟ ਹੋਣੇ ਨੇ ਜੀ ਸਾਰੇ। ਹਾਂਜੀ ਹਾਂਜੀ ਹਾਂਜੀ, ਐ ਰੇਗਮਾਰ ਲੱਗੂਗਾ ਜੀ, ਮਸ਼ੀਨੀ ਰੇਗਮਾਰ ਲੱਗੂ ਜੀ ਸਾਰਾ।
ਅੱਛਾ ਇਹ ਰੇਗਮਾਰ ਹੋ ਜਾਣਾ। ਪਹਿਲਾਂ ਜਿਹੜੀਆਂ ਸਭ ਤੋਂ ਪਹਿਲਾਂ ਪ੍ਰੀਤ ਆ ਜਿਹੜੀਆਂ ਫੱਟੀਆਂ ਇਹਨਾਂ ਦੀਆਂ ਚੂਲਾਂ ਚਾਲਾਂ ਇਧਰਲੇ ਪਾਸੇ ਫਿੱਟ ਹੋ ਜਾਣਾ।
ਹਾਂਜੀ ਹਾਂਜੀ, ਲੱਕੜ ਸਾਡੇ ਕੋਲੇ ਸਾਰੇ ਤਰ੍ਹਾਂ ਦੀ ਅਵੇਲੇਬਲ ਹੈ ਜੀ।
ਜੀ
ਜੇ ਕਸਟਮਰ ਕਹੂਗਾ ਵੀ ਸਾਡੇ ਕੋਲੇ ਲੱਕੜ ਆਪਦੀ ਘਰੇ ਲਈ ਵੀ ਹੈ, ਜੋ ਵੀ ਲਈ ਹੋਵੇ ਸਾਗਵਾਨ ਦੀ, ਟਾਹਲੀ ਦੀ, ਅਸੀਂ ਉਹ ਵੀ ਲੇਬਰ ਤੇ ਕੰਮ ਕਰ ਦਿਆਂਗੇ ਜੀ।
ਜੀ ਹੂੰ ਅੱਛਾ, ਜੇ ਅਗਲੇ ਕੋਲੇ ਲੱਕੜ ਪਈ ਆ ਤਾਂ ਫਿਰ ਉਹ ਤੁਹਾਡੇ ਕੋਲੇ ਲੱਕੜ ਲਿਆਵੇ?
ਹਾਂਜੀ ਹਾਂ, ਸਾਡੇ ਨਾਲ ਕੰਟੈਕਟ ਕਰੇ ਜੀ, ਸਾਡਾ ਸਾਈਜ਼ ਲੈਣ ਜਾਊਗਾ ਮਿਸਤਰੀ, ਉਹ ਸਾਰਾ ਦੱਸ ਦੂਗਾ ਤੁਹਾਨੂੰ ਵੀ ਕਿੰਨੀ ਕੁ ਲੱਕੜ ਲੱਗਦੀ ਹੈ, ਕੀ ਗੱਲਬਾਤ ਆ, ਉਹ ਸਾਰੀ ਅਸੀਂ ਚੁਕਾ ਕੇ ਉਹ ਲੇਬਰ ਤੇ ਕੰਮ ਕਰ ਦਿਆਂਗੇ ਜੀ।
ਹਾਂਜੀ। ਤੇ ਜੇ ਬਾਈ ਚਾਂਸ ਉਹਦੀ ਲੱਕੜ ਵਿੱਚੋਂ ਕੱਟਣੀ ਪਈ, ਉਹਨੂੰ ਦਰਵਾਜ਼ੇ ਬਣੇ ਬਣਾਏ ਦੇਣੇ ਪਏ, ਤਾਂ ਉਹ ਉਹ ਉਹਦੇ ਕੱਟ ਕਟਾ ਵੀ ਹੋ ਜਾਊਗਾ?
ਹਾਂਜੀ ਹਾਂਜੀ, ਨਹੀਂ ਉਸੇ ਦੀ ਲੱਕੜ ਦੇ ਬਣ ਜਾਣਗੇ ਜੀ।
ਅੱਛਾ, ਉਸੇ ਦੀ ਲੱਕੜ ਦੇ ਬਣ ਜਾਣਗੇ।
ਹਾਂਜੀ ਹਾਂਜੀ।
ਤੇ ਆ ਉਸ ਤੋਂ ਬਾਅਦ ਬਾਈ ਜਦੋਂ ਪੂਰਾ ਉਹ ਰੇਗਮਾਰ ਹੋ ਗਿਆ, ਉਸ ਤੋਂ ਬਾਅਦ ਇੱਥੇ?
ਹਰੇਕ ਮਰ ਫਾਈਨਲ ਕੋਟ ਚੱਲ ਰਿਹਾ ਜੀ ਇਹ। ਇਸ ਤੋਂ ਬਾਅਦ ਸੈਵਨ ਲੇਅਰ ਪੋਲਸ ਕਰਦੇ ਆ, ਸੱਤ ਕੋਟ ਹੀ ਪੋਲਸ ਦੇ ਲੱਗਦੇ ਆ, ਸੱਤ ਵਾਰੀ ਹੀ ਰੇਗਮਾਰ ਲੱਗਦਾ।
ਹਾਂਜੀ। ਅੱਛਾ।
ਹਾਂ, ਇਸ ਤੋਂ ਬਾਅਦ ਫਾਈਨਲ ਹੀ ਪਊਗਾ ਹੁਣ ਇਹਦੇ ਤੇ ਦੁਬਾਰਾ ਮਸ਼ੀਨੀ ਪਊਗਾ ਜੀ ਸਾਰਾ ਹੀ, ਮਸ਼ੀਨੀ ਪੋਲਸ ਹੈ ਜੀ ਸਾਰਾ।
ਹੂੰ। ਅੱਛਾ, ਸੱਤ ਮਾਰ ਰੇਗਮਾਰ ਲੱਗੂਗਾ, ਸੱਤ ਵਾਰ ਐ ਐ ਮਾੜਾ ਮਾੜਾ ਇੰਨਾ ਇੰਨਾ ਐ ਐ ਘਸਾ ਘਸਾ ਕੇ ਲਾਉਣਾ ਇਹ।
ਹਾਂਜੀ ਹਾਂਜੀ ਹਾਂਜੀ।
ਸੱਤ ਵਾਰ ਪ੍ਰੀਤ ਪਾਲਿਸ਼ ਲੱਗਣੀ, ਸੱਤ ਵਾਰ।
ਇਹ ਮੇਨ ਸਾਗਵਾਨ ਦਾ ਜੀ, ਦੇਖੋ ਥ੍ਰੀ ਡੀ ਚ ਇਹ ਜੋੜੀ ਹੈ ਜੀ।
ਆਹ ਸਾਗ ਬਣਦਾ ਆ। ਆ ਹੁਣ ਲਾਸਟ ਲੱਗ ਗਿਆ ਤੇ।
ਹਾਂਜੀ, ਇਹ ਛੇ ਕੋਟ ਹੋ ਗਏ, ਸੱਤਵਾਂ ਪਾਉਣਾ, ਰੇਗਮਾਰ ਲੱਗ ਰਿਹਾ ਹੈ ਜੀ, ਗਲੋਸੀ ਪਾਲਿਸ਼ ਹੋਣੀ ਹੈ ਇਹਦੇ ਤੇ, ਚਮਕ ਵਾਲੀ ਹੋਊਗੀ ਜੀ ਦੁਬਾਰਾ।
ਅੱਛਾ, ਇਹ ਇੰਨੀ ਚਮਕ ਤਾਂ ਪ੍ਰੀਤ ਇਹ ਤੇ ਹੋਣੀ ਆ ਗਈ, ਜਿਵੇਂ ਸ਼ੀਸ਼ਾ ਹੁੰਦਾ ਐਵੇਂ ਚਮਕਣ ਲੱਗ ਗਿਆ ਨਾ।
ਹਾਂਜੀ, ਦੁਬਾਰਾ ਇੱਕ ਵਾਰੀ ਹੋਰ ਪਊਗਾ ਜੀ।
ਤੇ ਆਹ ਦਰਵਾਜ਼ੇ ਆ ਜਿਹੜੇ ਇਹ
ਇਹ ਮੇਨ ਥ੍ਰੀ ਡੀ ਜੋੜੀ ਹੈ ਜੀ, ਇਹ ਵੀ ਇਹ ਮੇਨ ਐਂਟਰੀ ਗੇਟ ਦੀ ਜੋੜੀ ਹੈ ਜੀ।
ਇਹ ਇਹ ਤਿਆ ਕਿਹਦੀ ਆ?
ਮੇਨ ਐਂਟਰੀ ਗੇਟ ਜੀ, ਮੇਨ ਐਂਟਰੀ ਗੇਟ ਹੈ ਜੀ, ਐਂਟਰ ਕਰਦੇ ਆ ਜਦੋਂ।
ਅੱਛਾ, ਜਿਹੜਾ ਮੇਨ ਮੰਨ ਲਓ ਕੋਠੀ ਦੇ ਵਿੱਚ ਵੜਦੇ ਹੁੰਨੇ ਆ, ਉਹਦੀ ਉਹਦੀ ਜੋੜੀ ਆ ਇਹ।
ਹਾਂ ਹਾਂਜੀ ਹਾਂਜੀ, ਇਹਦੇ ਮੂਹਰੇ ਜਾਲੀ ਵਾਲੀ ਲੱਗੂ, ਇਹ ਸਾਗਵਾਨ ਦੀ ਹੈ ਜੀ।
ਇਹ ਵੀ ਸਾਗਵਾਨ ਦੀ ਆ? ਅੱਛਾ, ਠੀਕ ਆ।
ਇੱਧਰ ਪੋਲਸ਼ ਵਾਲਾ ਸਾਈਜ਼ ਹੈ।
ਇਧਰਲੇ ਪਾਸੇ ਪਾਲਿਸ਼ ਵਾਲਾ
ਹਾਂ ਜੀ, ਸਾਗਵਾਨ ਦਾ। ਤੇ ਤੁਹਾਨੂੰ ਮੈਕੇ ਵਾਲਾ ਵੀ ਦਿਖਾਵਾਂਗੇ ਜੀ।
ਜੀ। ਆਹ ਦੇਖ,
ਇਹ ਸਾਰਾ ਇੱਧਰ ਪੋਲਸ਼ ਹੁੰਦਾ ਆਪਣਾ ਇਸ ਤਰ੍ਹਾਂ।
ਆ ਆਹ ਦੇਖੀ, ਆਹ ਦਰਵਾਜ਼ੇ।
ਇਹ ਆਪਣੇ ਕੈਲ ਦੀ ਲੱਕੜ 'ਚ ਹੈ ਜੀ।
ਅੱਛਾ, ਕੈਲ ਦੇ ਵੀ ਬਣਦੇ ਆ?
ਹਾਂ, ਇਹ ਕੈਲ ਦੀ ਲੱਕੜ ਹੈ ਜੀ। ਉਹੀ ਡਿਜ਼ਾਈਨ ਦੇ ਦਾਂਗੇ ਤੁਹਾਨੂੰ ਜਿਹੜਾ ਸਾਗਵਾਨ ਦਾ ਡਿਜ਼ਾਈਨ ਹੋਊ, ਜਿਵੇਂ ਤੇ ਆਹ ਡਿਜ਼ਾਈਨ ਸਾਗਵਾਨ ਤੇ ਵੀ ਬਣ ਦੂ, ਇਹ ਕੈਲ ਦੀ ਲੱਕੜ ਹੈ।
ਕੈਲ ਤੇ ਬਣ ਜੂਗਾ। ਤੇ ਜੇ ਟਾਹਲੀ ਦਾ ਬਣਾਉਣਾ ਹੋਵੇ ਕਿਸੇ ਨੇ?
ਟਾਹਲੀ ਦਾ ਬਣ, ਟਾਹਲੀ ਦਾ ਹੀ ਬਣ ਜੂਗਾ ਜੀ।
ਟਾਹਲੀ ਦਾ ਬਣ ਜੂਗਾ। ਉਹ ਕੀ ਕਰੀ ਜਾਂਦਾ ਉਹ?
ਹਾਂਜੀ ਹਾਂਜੀ ਹਾਂਜੀ, ਇਹ ਇਸ ਤਰ੍ਹਾਂ ਹੁੰਦੀ ਹੈ ਜੀ ਪ੍ਰੋਸੈਸ ਪਾਲਿਸ਼ ਦਾ।
ਉਹ ਪਾਲਿਸ਼ ਮਾਰਦਾ। ਆਹ ਦੇਖ ਪ੍ਰੀਤ, ਆਪਣੇ ਲੀੜਿਆਂ ਤੇ ਨਾ ਹੋ ਜੇ ਪਾਲਸ਼।
ਹਾਂ ਜੀ,
ਆਹ ਦੇਖ, ਤੇਰੇ ਲੀੜਿਆਂ ਨੂੰ ਆਉਂਦੀ ਆ।
ਇਹ ਫਾਈਨਲ ਹੋ ਰਿਹਾ ਜੀ ਹੁਣ,
ਅੱਛਾ, ਹੁਣੇ ਫਾਈਨਲ ਹੋ ਰਿਹਾ।
ਫਾਈਨਲ ਹੋ ਰਿਹਾ ਜੀ।
ਇਹ ਉੱਤੇ ਲੇਅਰ ਦਿਖਾ ਦਾਂਗੇ ਫਿਰ ਅੰਦਰ।
ਇਹ ਲੇਅਰ ਲੱਗ ਗਈ ਜੀ ਉੱਪਰ, ਇਹਦੇ ਚੜ ਗਈ ਜੀ ਲੇਅਰ, ਸੱਤਵਾਂ ਕੋਟ ਹੋ ਰਿਹਾ ਜੀ।
ਹਾਂ ਹਾਂ।
ਬਿਲਕੁਲ ਪੱਧਰ ਰੱਖਿਆ ਹੋਇਆ ਜੀ ਪੱਲਾ ਲੈਵਲ 'ਚ।
ਅੱਛਾ
ਜੇ ਇੱਕ ਇਧਰੋਂ ਜਾਂ ਉਧਰੋਂ ਡਾਊਨ ਹੋ ਗਿਆ, ਇੱਕ ਪਾਸੇ ਝੁਕ ਜੂ ਸਾਰੀ, ਫਿਰ ਇੱਕ ਪਾਸੇ ਇਕੱਠੀ ਹੋ ਜਾਣੀਆਂ ਨੇ ਇਹ।
ਅੱਛਾ ਅੱਛਾ, ਇਹਦਾ ਲੈਵਲ ਕਰਕੇ ਇਹਨੂੰ ਉਵੇਂ ਰੱਖਿਆ ਵੀ ਇਹ ਪਾਣੀ ਵਾਂਗੂ ਉੱਤੇ ਖੜਨੀ ਆ ਤੇ ਇਹ ਵਧਣੀ ਘਟਣੀ ਨਹੀਂ ਚਾਹੀਦੀ।
ਹੂੰ ਹਾਂ, ਏਸ਼ੀਅਨ ਕੰਪਨੀ ਦੀ ਪਾਲਿਸ਼ ਹੈ ਜੀ, ਏਸ਼ੀਅਨ ਦੀ ਸੈਵਨ ਲੇਅਰ ਪਾਲਿਸ਼ ਆ ਟੋਟਲ।
ਹਾਂ, ਇਹਨੂੰ ਕਹ ਰੋਕ ਦੇ, ਬੰਦ ਰੋਕੀ
ਕੋਈ ਵੀ ਰੋਕ ਦੇ ਦੋ ਮਿੰਟ।
ਰੋਕੀ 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 ਰੋਕੀ, ਮਾੜਾ ਜਿਹਾ ਦੇਖ ਕੇ ਕਿਵੇਂ ਬਣ ਗਿਆ।
ਸਾਰੀ ਏਸ਼ੀਅਨ ਕੰਪਨੀ ਦੀ ਹੈ ਜੀ।
ਪੰਖਾ ਚਲਾ ਦੇ ਉਹਦਾ।
ਹਾਂ ਜੀ,
ਬੰਦੇ ਕਾਰੀਗਰ ਵੀ ਮਾਹਰ ਆ ਤੁਹਾਡੇ।
ਕਾਰੀਗਰ ਨੇ ਜੀ ਆਪਣੇ ਕੋਲੇ ਸਾਰੇ।
ਮੈਂ ਤਾਂ ਕਹਿੰਦਾ ਯਾਰ ਕਮਾਲ ਕਰਤੀ ਇਹਨੇ, ਮੈਨੂੰ ਤਾਂ ਚੜ੍ਹਦੀ ਆ ਤਾਂ ਮੂੰਹ ਬੰਨਿਆ ਟੁੱਟ ਪੈਣੇ ਦਾ। ਆਹ ਦੇਖੋ ਪ੍ਰੀਤ, ਦਰਵਾਜ਼ਾ ਬਣਿਆ ਓਏ। ਆਹ ਜਿੱਥੇ ਲੱਗੂਗਾ ਦਰਵਾਜ਼ਾ ਦੱਸੂਗਾ। ਹੈਂ, ਦੱਸਦਾ ਤੈਨੂੰ ਕੈਮਰੇ 'ਚ?
ਇਹ ਸਿੰਗਲ ਹੈ ਜੀ, ਮੇਨ ਐਂਟਰੀ ਗੇਟ ਵਾਸਤੇ ਹੀ ਹੈ। ਜੇ ਸਾਢੇ ਤਿੰਨ ਫੁੱਟਾ ਚਾਰ ਫੁੱਟੀ ਜੋੜੀ ਹੈ, ਸਿੰਗਲ ਲਵਾਉਣ ਵਾਲੇ ਨੇ ਸਿੰਗਲ ਲਵਾ ਸਕਦਾ ਜੀ।
ਹੂੰ। ਜਦੋਂ ਪਾਲਸ਼ ਹੋ ਗਈ ਆ ਜਾਓ, ਇੱਥੇ ਥੋੜੀ ਜਿਹੀ ਪਾਲਸ਼ ਚੜ੍ਹਦੀ ਆ।
ਆ ਵੀ ਮੇਨ ਐਂਟਰੀ ਗੇਟ ਆ ਸਰ, ਆ ਵੀ ਮੇਨ ਐਂਟਰੀ ਗੇਟ ਦੀ ਜੋੜੀ ਹੈ ਜੀ।
ਹਾਂ, ਆ ਵੀ ਆ ਵੀ ਮੇਨ ਐਂਟਰੀ ਗੇਟ ਆ ਤੇ ਆ ਆ ਆ ਜਾਲੀ ਵਾਲਾ, ਆ ਮੇਨ ਜਾਲੀ ਵਾਲਾ ਐਂਟਰੀ ਗੇਟ ਆ।
ਹਾਂ, ਇਹ ਜਾਲੀ ਵਾਲਾ ਜੀ ਮੇਨ ਐਂਟਰੀ ਗੇਟ ਦੀ। ਹਾਂ, ਇਹ ਥ੍ਰੀ ਡੀ ਚ ਹੈ ਜੀ।
ਆ ਥ੍ਰੀ ਡੀ ਦੇ ਵਿੱਚ ਮੇਨ ਐਂਟਰੀ ਗੇਟ ਆ।
ਹਾਂ ਜੀ, ਏਸ਼ੀਅਨ ਕੰਪਨੀ ਦਾ ਮਾਲ ਵਰਤਦੇ ਆ ਜੀ ਟੋਟਲ ਹੀ।
ਹੂੰ
ਸਾਡੇ ਕੋਲੇ ਜਿੰਨਾ ਵੀ ਮਾਲ ਵਰਤਿਆ ਜਾਂਦਾ ਹੈ ਪਾਲਿਸ਼ ਲਈ, ਸੈਵਨ ਲੇਅਰ, ਸਾਰਾ ਏਸ਼ੀਅਨ ਕੰਪਨੀ ਦਾ ਜੀ।
ਹਾਂ ਹਾਂ
ਤੁਸੀਂ ਚੈੱਕ ਕਰ ਸਕਦੇ ਹੋ, ਜਿੰਨੀਆਂ ਵੀ ਖਾਲੀ ਢੋਲੀਆਂ ਵੀ ਤੁਹਾਨੂੰ ਏਸ਼ੀਅਨ ਦੇ ਹੀ ਮਿਲਣਗੀਆਂ।
ਅੱਛਾ, ਏਸ਼ੀਅਨ ਦੀਆਂ ਹੀ ਪਈਆਂ ਮਿਲਣਗੀਆਂ।
ਏਸ਼ੀਅਨ ਦਾ ਟੌਪ ਦੀ ਕੁਆਲਿਟੀ ਹੈ ਜੀ, ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ ਸਾਰਾ ਆਪਣਾ।
ਆਹ ਪਈਆਂ ਖਾਲੀ ਢੋਲੀਆਂ ਪ੍ਰੀਤ।
ਹੂੰ ਇਸ ਤਰ੍ਹਾਂ ਪੈਕ ਹੋ ਕੇ ਜਾਂਦਾ ਜੀ ਮਾਲ।
ਹੈਂ
ਆ ਜਾਓ, ਪੈਕਿੰਗ ਚੈੱਕ ਕਰਾ ਦਿੰਦੇ ਜੀ ਤੁਹਾਨੂੰ।
ਹਾਂ, ਜਦੋਂ ਅਗਲੇ ਦੇ ਜਾਊਗਾ।
ਹਾਂਜੀ, ਪਹਿਲਾਂ ਤਾਂ ਕਾਗਜ਼ ਨਾਲ ਪੈਕਿੰਗ ਹੋਊ ਜੀ, ਉਸ ਤੋਂ ਬਾਅਦ ਉੱਪਰ ਮੋਮੀ ਜਾਮ ਨਾਲ ਪੈਕਿੰਗ ਹੋਊਗੀ।
ਹਾਂ ਹਾਂ, ਅੱਛਾ,
ਹਾਂ, ਫਿਰ ਪੈਕ ਹੋ ਕੇ ਜਾਊਗਾ ਕਸਟਮਰ ਦੇ।
ਫਿਰ ਅਗਲੇ ਦੇ ਘਰੇ ਜਾਊਗਾ।
ਹਾਂਜੀ,
ਐਵੇਂ ਆ ਆ ਜਮਾ ਆ ਬਸ ਪੈਕ ਹੋਣ ਤੇ ਖੜਾ।
ਇਹ ਕੈਲ ਦੀ ਹੈ ਜੀ। ਹਾਂ ਜੀ, ਪੈਕ ਕਰਨਾ ਜੀ ਇਹ। ਇਹ ਵੀਡੀਓ ਕਰਕੇ ਨਹੀਂ ਪੈਕ ਕਰਾਇਆ ਸੀ ਅਸੀਂ।
ਪ੍ਰੀਤ ਹੋਈ ਮਾੜਾ ਜਿਹਾ ਇੱਧਰ ਨੂੰ ਲਾਈਟ ਮਾਰੀ ਦੇਖੀ। ਆਹ ਯਾਰ ਬਾਹਰ ਕੱਢ ਆ, ਆਹ ਦਿਖਾਉਣ ਵਾਲੀ ਚੀਜ਼ ਆ। ਲੇਅਰ ਲਾ ਦਾਂਗੇ ਦੀਂਦੀ ਆ। ਹਾਂ, ਬਾਹਰ ਕੱਢ ਕੇ ਦਿਖਾ।
ਇਹ ਮੈਕੇ ਵਾਲੀ ਮਸ਼ੀਨ ਹੈ ਜੀ, ਇਹ ਹੀਟ ਵੀ ਦਿੰਦੀ ਹੈ ਜੀ, ਵੈਕਮ ਵੀ ਕਰਦੀ ਹੈ, ਬਬਲ ਨਹੀਂ ਬਣਨ ਦਿੰਦੀ ਸਨਮੈਕੇ ਦੇ ਪੱਲੇ ਦੇ।
ਅੱਛਾ, ਮੈਂ ਸਮਝ ਗਿਆ ਗੱਲ ਵੀ
ਉਦੋਂ ਬਾਅਦ ਕਸਟਮਰ ਦੇ ਜਾਣ ਤੋਂ ਪਹਿਲਾਂ ਜੀ ਮਾਲ ਜਾਣਾ ਘਰੇ, ਚੌਵੀ ਘੰਟੇ ਮਾਲ ਕੋਲਡ ਮਸ਼ੀਨ 'ਚ ਰਹੂਗਾ, ਦੋਨੋਂ ਸਾਈਡ ਬਰਾਬਰ ਸੁੱਕੂਗਾ, ਫੈਵੀਕੋਲ ਵੱਟ ਨਹੀਂ ਪਊਗਾ ਪੱਲੇ ਦੇ।
ਆ ਵੀ ਪੱਲੇ ਦੇ ਵਿੱਚ ਨਾ ਆਮ ਤੌਰ ਤੇ ਕੀ ਹੁੰਦਾ ਕਿ ਪੱਲੇ ਝੁਕ ਜਾਂਦੇ ਆ ਵਿੰਗੇ।
ਹਾਂਜੀ, ਨਹੀਂ ਝੁਕਣਗੇ ਨਹੀਂ ਜੀ,
ਜੇ ਮੰਨ ਲਾ ਯਾਰ ਤੁਹਾਡੇ ਵਾਲਾ ਵਿੰਗਾ ਹੋ ਗਿਆ, ਫਿਰ ਵੀ ਵਿੰਗਾ ਹੋ ਗਿਆ, ਫਿਰ ਕੀ ਕਰੋਗੇ?
ਨਹੀਂ। ਜਦੋਂ ਸਾਡੇ ਕੋਲੇ ਡਬਲ ਕੰਸੈਪਟ ਹੈ ਜੀ ਇਹਦਾ, ਹੀਟ ਪ੍ਰੂਫ ਹੋਊਗਾ, ਫਿਰ ਕੋਲਡ 'ਚ ਲੱਗੂਗਾ ਜੀ, ਦੋਨੋਂ ਸਾਈਡ ਬਰਾਬਰ ਸੁੱਕੂਗਾ, ਵੱਟ ਨਹੀਂ ਖਾਊਗਾ ਪੱਲਾ।
ਹਾਂ ਹਾਂ, ਪੱਲਾ ਵੱਟ ਖਾਂਦਾ ਹੀ ਨਹੀਂ ਵੀ ਬਾਰ-ਬਾਰ ਭਕਾਈ ਕਰਨ ਦੀ ਲੋੜ ਹੀ ਨਹੀਂ ਗੀ ਵੀ ਪਹਿਲਾਂ।
ਹਾਂਜੀ, ਵੱਟ ਨਹੀਂ ਪਊਗਾ ਪੱਲੇ। ਹਾਂਜੀ ਹਾਂ, ਬਿਲਕੁਲ। ਟ੍ਰਿਪਲ ਕੋਰ ਦਾ ਬੋਰਡ ਲਾਉਂਦੇ ਆ ਜੀ ਆਪਾਂ, ਵਾਟਰਪ੍ਰੂਫ ਬੋਰਡ ਹੈ ਜੀ ਆਪਣਾ ਇਹ, ਬੂਰਾ ਨਹੀਂ ਹੋਊਗਾ ਇੱਕ ਪਰਸੈਂਟ ਵੀ।
ਹਾਂ ਹਾਂ
ਆਪਾਂ ਵਿਚਾਲੋਂ ਵੱਢ ਕੇ ਬਰਾਬਰ ਦੀ ਜੋੜੀ ਬਣਾ ਸਕਦੇ ਹਾਂ,
ਹੂੰ, ਮੈਂ ਸਮਝ ਗਿਆ। ਵਿਚਾਲੋਂ ਕੋਈ ਵੀ ਬੰਦਾ ਯਾਰ ਕਿਸੇ ਥਾਂ ਚੀਰ ਪਾ ਕੇ ਦੇਖ ਲੇ ਯਾਰ।
ਵਿਚਾਲੋਂ ਕੱਟ ਕੇ। ਹਾਂਜੀ ਹਾਂਜੀ ਹਾਂਜੀ,
ਹਾਂ, ਵੀ ਐਂ ਨੀਗਾ ਵਿੱਚੋਂ ਬੂਰਾ ਨਿਕਲ ਆਊਗਾ।
ਬੂਰਾ ਨਹੀਂ ਨਿਕਲੂਗਾ ਇੱਕ ਪਰਸੈਂਟ ਵੀ।
ਹਾਂ, ਬੂਰਾ ਨਹੀਂ ਨਿਕਲੂਗਾ।
ਹੂੰ ਇਹ ਸਨਮੈਕੇ ਵਾਲੇ ਬਣਦੇ।
ਤੇ ਇਹ ਬਣਦੇ ਮੈਕੇ ਵਾਲੇ। ਹਾਂ, ਇਹ ਸਰਮੈਕੇ ਵਾਲੇ ਦਰਵਾਜ਼ੇ ਬਣਦੇ ਆ।
ਹਾਂਜੀ
ਤੇ ਸਰਮੈਕੇ ਵਾਲੇ ਦਰਵਾਜ਼ਿਆਂ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਆ ਜਿਹੜਾ।
ਹਾਂ, ਜਿਵੇਂ ਆ ਡਿਜ਼ਾਈਨ ਦੇਖਿਓ, ਆ ਡਿਜ਼ਾਈਨ ਪਿਆ ਵਾ, ਇਸ ਤਰ੍ਹਾਂ ਡਿਜ਼ਾਈਨ ਪਾ ਕੇ ਜਾਊਗਾ।
ਹਾਂ
ਇਹ ਹਜ਼ਾਰਾਂ ਡਿਜ਼ਾਈਨ ਹੈ ਜੀ ਇਹ ਵੀ ਆਪਣੇ ਕੋਲ।
ਹਾਂ, ਇਹ ਤਾਂ ਹੈਗੇ ਆ, ਮਤਲਬ ਸਰਮੈਕੇ ਦੇ ਦਰਵਾਜ਼ੇ ਵੀ ਬਣਦੇ ਆ ਜਿਹੜੇ ਬਹੁਤ ਸਸਤੇ ਪੈ ਜਾਂਦੇ ਆ।
ਹੂੰ ਹਾਂਜੀ, ਵਧੀਆ ਗਾਰੰਟੀ ਵਾਲੇ ਜੀ।
ਹਾਂ, ਤੇ ਸਰਮੈਕੇ ਦੇ ਨਾਲ ਨਾਲ ਇੱਕ ਉਹ ਜਿਹੜਾ ਪੇਪਰ ਜਿਹਾ ਲੱਗਦਾ ਹੁੰਦਾ, ਉਹ ਵੀ ਬਣਦੇ ਆ।
ਨਹੀਂ ਜੀ, ਪੇਪਰ ਵਾਲੇ ਨਹੀਂ, ਅਸੀਂ ਨਹੀਂ ਬਣਾਉਂਦੇ ਜੀ ਪੇਪਰ ਵਾਲੇ।
ਹਾਂ
ਉਹਦੀ ਕੰਪਲੇਂਟ ਹੈ ਜੀ, ਉਹ ਉੱਪਰ ਪੇਪਰ ਚੜ੍ਹਦਾ ਜੀ, ਉਹ ਸਕ੍ਰੈਚ ਪੈ ਗਿਆ ਕਰਕੇ ਦੁਬਾਰਾ ਨਾ ਪੇਂਟ ਹੋਵੇ ਜੀ ਉਹ ਤੇ।
ਹਾਂ ਹਾਂ,
ਜੈਨੂਨ ਸਹੀ ਕੰਮ ਸਨਮੈਕੇ ਦਾ ਜੀ, ਵਧੀਆ ਚ ਪ੍ਰੀਮੀਅਮ ਕੁਆਲਿਟੀ ਦਾ ਕੰਮ।
ਅੱਛਾ, ਉਹ ਪੇਪਰ ਵਾਲਾ ਕੰਮ ਤਾਂ ਹੀ ਨਹੀਂ ਕਰਦੇ।
ਹਾਂ, ਜਿੰਨਾ ਜਾਲੀ ਵਾਲਾ ਜੀ, ਕੈਲ ਦੀ ਲੱਕੜ 'ਚ ਜਾਲੀ ਵਾਲਾ ਦੇ ਦਾਂਗੇ ਤੁਹਾਨੂੰ।
ਹਾਂ
ਆਹ ਜਾਲੀ ਵਾਲਾ ਤਿਆਰ ਹੈ ਜੀ ਪੱਲਾ, ਡਬਲ ਜਾਲੀ ਹੋਊ, ਜੀ ਆਈ ਜਾਲੀ, ਐਲੂਮੀਨੀਅਮ ਦੀ ਜਾਲੀ ਆ।
ਹੂੰ ਹੂੰ
ਜਿਹੜੀ ਇਹ 'ਚ ਸਟੀਲ ਪਾਉਂਦੇ ਆ ਵੀ ਇਹ ਤਿੰਨ ਸੌ ਚਾਰ ਗ੍ਰੇਡ ਦੀ ਸਟੀਲ ਹੈ ਜੀ।
ਹੂੰ
ਆਹ ਤਿੰਨ ਸੌ ਚਾਰ ਗ੍ਰੇਡ ਹੈ ਜੀ।
ਠੀਕ ਆ। ਤੇ ਆਮ ਤੌਰ ਤੇ ਆਮ ਤੌਰ ਤੇ ਆ ਮੋਹਰ ਵਾਲਾ ਲੋਕ ਕੱਟ ਦਿੰਦੇ ਆ।
ਆਪਣੀ ਗਾਰੰਟੀ ਹੋਊਗੀ ਜੀ। ਹਾਂਜੀ, ਫੁੱਲ ਗਾਰੰਟੀ ਆ। ਪਾਈਪਾਂ ਪਈਆਂ ਆਪਣੇ ਕੋਲੇ, ਪੰਜ ਚਾਰ ਸੌ ਪੀਸ ਪਿਆ ਰਹਿੰਦਾ ਹਰ ਟਾਈਮ।
ਹਾਂ।
ਸਾਰੀ ਮੈਨੂਫੈਕਚਰਿੰਗ ਆਪਣੀ ਆਪਦੀ ਹੈ ਜੀ। ਉਹਦੇ ਕਸਟਮਰ ਆਵੇ, ਉਹਦੇ ਦੇਖੇ, ਤਸੱਲੀ ਕਰੇ ਪੂਰੀ ਜੇ ਕਿਵੇਂ ਬਣਦਾ।
ਹੂੰ। ਆ ਆ ਵੀਰੇ ਹੈਗੇ ਆ ਸਰਮਾਇਕੇ ਦੇ ਡਿਜ਼ਾਈਨ ਆ।
ਇਹ ਸਨਮੈਕੇ ਦੇ ਡਿਜ਼ਾਈਨ ਹੀ ਨੇ ਜੀ, ਮਸ਼ੀਨੀ ਡਿਜ਼ਾਈਨ ਵੀ ਨੇ ਇਹ ਵਧੀਆ ਚ।
ਹਾਂ ਹਾਂ।
ਪ੍ਰੋਪਰ ਸਨਮੈਕੇ ਦਾ ਕੰਮ ਵੀ ਆਪਣੇ ਕੋਲੇ ਵਧੀਆ ਪ੍ਰੀਮੀਅਮ ਕੁਆਲਿਟੀ ਚ ਹੁੰਦਾ ਜੀ ਕਸਟਮਰ।
ਨਹੀਂ, ਜਿਹੜੇ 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 ਆਹ ਹੈਗੇ, ਮੰਨ ਲਾ ਮੰਨ ਕੇ ਚੱਲ ਵੀ ਮੈਂ ਇੱਥੇ ਹੱਥ ਧਰਤਾ, ਆ ਤੁਹਾਡੇ ਕੋਲ ਹੋਊਗਾ?
ਹਾਂਜੀ, ਇਹ ਹਾਂਜੀ ਹਾਂਜੀ ਔਨ ਆਰਡਰ ਮੰਗਾ ਕੇ ਲਾਵਾਂਗੇ ਜੀ ਅਸੀਂ, ਹਾਜ਼ਰ ਹੁੰਦੇ ਸਾਡੇ ਕੋਲੇ ਡੰਪ 'ਚ।
ਹੈਂ? ਹੂੰ। ਮੰਨ ਕੇ ਚਲੋ ਮੈਂ ਆਹ ਕਹਿਤਾ, ਉਹ ਹੋਊਗਾ ਵੀ ਮੰਨ ਲਓ ਮੈਂ ਕੋਈ ਵੀ,
ਹਾਂਜੀ, ਉਹੀ ਆਊਗਾ, ਸੇਮ ਹੋਊਗਾ ਜੀ। ਇਹਦੇ 'ਚ ਸਾਰੇ ਕਲਰ ਅਵੇਲੇਬਲ ਨੇ ਜੀ ਆਪਣੇ ਕੋਲੇ ਟੋਟਲ।
ਹਾਂ, ਵੀ ਕੋਈ ਕੋ ਕੋਈ ਵੀ ਬੰਦੇ ਨੂੰ ਕੋਈ ਵੀ ਬੰਦੇ ਨੂੰ ਪਸੰਦ ਆ।
ਪੁਆਇੰਟ ਅੱਠ ਲਓ, ਇੱਕ ਐਮ ਐਮ ਲਓ, ਹਾਂਜੀ ਹਾਂਜੀ, ਜੋ ਮਰਜ਼ੀ।
ਅੱਛਾ, ਆ ਆ ਨਾਲ ਬਣਾਇਆ ਵਾ ਪ੍ਰੀਤ
ਠੀਕ ਆ
ਹਾਂਜੀ,
ਕਿ ਇਹ ਐਵੇਂ ਲੱਗੂਗਾ?
ਵੀ ਐਂ ਵੀ ਕਈ ਵਾਰੀ ਆਪਣੇ ਵਰਗੇ ਦਿਮਾਗ 'ਚ ਨਹੀਂ ਹੁੰਦਾ, ਐਂ ਸੋਚ ਕੇ ਬਣਵਾ ਸਕਦਾ ਵੀ ਇਹੋ ਜਿਹਾ ਬਣਾ ਦਿਓ।
ਹਾਂ। ਕਾਬੋਰਡਾਂ ਦਾ ਜੀ ਕੰਮ ਕਰਾਉਣਾ, ਦੇਖੋ ਆਹ ਤੁਸੀਂ ਪਸੰਦ ਕਰ ਲਿਆ ਜੀ, ਦਰਵਾਜ਼ੇ ਇਹਦੇ ਲੱਗ ਗਏ।
ਹੂੰ।
ਕੱਲ੍ਹ ਨੂੰ ਜੇ ਤੁਸੀਂ ਕੋਈ ਹੋਰ ਵੀ ਕੋਈ ਐਲ ਈ ਡੀ ਪੈਨਲ ਬਣਾਉਣਾ, ਬੈੱਡ ਬਣਾਉਣਾ, ਤੁਹਾਨੂੰ ਸਨਮੈਕਾ ਮਿਲ ਜੂਗਾ, ਇਹ ਅਵੇਲੇਬਲ ਮਿਲੂਗਾ।
ਆਹ ਨੰਬਰ ਲੱਗਿਆ ਨਾ ਕੋਡ,
ਠੀਕ, ਉਹ ਮੈਂ ਸਮਝ ਗਿਆ ਸਮਝ ਗਿਆ।
ਹਾਂਜੀ
ਆਹ ਕੋਡ ਆਹ ਕੋਡ
ਸਕੈਨ ਕਰਕੇ।
ਹਾਂਜੀ
ਲੱਗਿਆ ਹੋਇਆ ਤੇ ਅੱਛਾ, ਇਹ ਕੋਡ ਦਾ ਸੇਮ ਰੰਗ ਦਾ ਦਰਵਾਜ਼ਾ ਸਰਮਾਇਕਾ ਮਿਲ ਜੂ।
ਹਾਂਜੀ ਹਾਂਜੀ ਹਾਂਜੀ,
ਓਕੇ ਓਕੇ, ਠੀਕ ਹੈ, ਸਮਝ ਗਿਆ ਮੈਂ ਤੇਰੀ ਗੱਲ।
ਆਹ ਜਿਵੇਂ ਆਹ ਡਿਜ਼ਾਈਨ
ਟੋਟਲ ਸਾਰੇ ਕਲਰ ਅਵੇਲੇਬਲ ਆਪਣੇ ਕੋਲੇ, ਹੋਰ ਬਹੁਤ ਹੈ ਜੀ, ਦੇਖੋ ਜਿੰਨੇ ਮਰਜ਼ੀ ਕਲਰ ਆ।
ਹੂੰ
ਕਾਫੀ ਚ ਲਵਾਉਣਾ ਕੋਈ ਆ, ਵੁਡਨ ਚ ਹੋ ਗਏ ਜੀ, ਜਿਹੇ ਜਿਹਾ ਵੀ
ਹੂੰ।
ਉਹ ਹੈ ਤਾਂ ਭੂਰੇ ਇੱਕੋ ਜਿਹੇ, ਫਿਰ ਅਗਲਾ ਲੱਭਦਾ ਫਿਰਦਾ ਵੀ ਭੂਰਾ ਜਿਹਾ ਦੇ ਦਿਓ।
ਕਹੋਗੇ। ਹਾਂ ਹਾਂ ਹਾਂਜੀ
ਹਾਂ, ਉਦਾਂ ਨਹੀਂ, ਫਿਰ ਆਹ ਕੋਡ ਦੀ ਨਾਲ ਫੋਟੋ ਖਿੱਚ ਲਓ। ਮੰਨ ਲਓ ਤੁਸੀਂ ਦਫ਼ਤਰ 'ਚ ਯਾਰ ਆਹ ਲਾ ਲਿਆ ਇਹਦੀ,
ਹਾਂਜੀ, ਅਸੀਂ ਸਿਲੈਕਟ ਕਰਾਉਣੇ ਕਸਟਮਰ ਨੂੰ, ਫੋਟੋ ਖਿਚਾਵਾਂਗੇ ਆ ਕੋਡ ਦੇ ਨਾਲ ਉਹੀ।
ਹਾਂ, ਤੇ ਇਹੀ ਕੋਡ ਦੀ ਫੋਟੋ ਖਿੱਚ ਕੇ ਤੁਹਾਨੂੰ ਸੇਮ ਸਰਮਾਇਕਾ ਮਿਲ ਜੂ।
ਹਾਂਜੀ
ਬਸ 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 ਬਸ। ਜਿਵੇਂ ਰੰਗਾਂ ਵਾਲਾ ਹੁੰਦਾ, ਆਪਾਂ ਰੰਗ ਕਰਦੇ ਹੁੰਨੇ ਆ, ਜਾਂ ਗੱਡੀਆਂ ਵਾਲੇ ਰੰਗ ਆ,
ਪੱਥਰ ਆ ਜਿਵੇਂ
ਹੂੰ
ਹਨਾ, ਪੱਥਰ ਪੁੱਥਰ ਤੇ ਵੀ ਹੁਣ ਇਹ ਕੇਸ ਹੀ ਚੱਲਣ ਲੱਗ ਗਿਆ।
ਹਾਂਜੀ, ਇਸ ਤਰ੍ਹਾਂ ਡਿਜ਼ਾਈਨ ਵੀ ਪੈ ਜੂ ਜੀ। ਤਾਂ ਆਹ ਪਿਆ ਵਾ ਡਿਜ਼ਾਈਨ ਇਹਨਾਂ ਤੇ, ਆ ਦੇਖੋ।
ਹੂੰ। ਇਹ ਖਿੜਕੀਆਂ ਏ?
ਖਿੜਕੀਆਂ ਨਹੀਂ, ਦਰਵਾਜ਼ਿਆਂ ਦੇ ਸਿੰਪਲ ਨੇ ਜੀ ਇਹ।
ਅੱਛਾ, ਸਿੰਪਲ ਹੈ।
ਸਿਲੈਕਟ ਕਰੋਗੇ ਜੀ, ਇਸ ਤਰ੍ਹਾਂ ਡਿਜ਼ਾਈਨ ਪੈ ਜੂਗਾ ਉੱਪਰ ਦਰਵਾਜ਼ੇ ਦੇ।
ਓਕੇ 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 ਓਕੇ। ਅੱਛਾ, ਇਹ ਛੋਟੇ ਮਾਡਲ ਬਣਾ ਕੇ ਰੱਖੇ ਵੇ ਆ।
ਹੂੰ ਹਾਂਜੀ,
ਉਹ ਪਏ ਆ ਦੋ।
ਹਾਂ, ਇਹ ਕਾਹ ਦੇਖ, ਸਿੱਧੂ ਦੀ ਫੋਟੋ ਬਣਾਈ ਵੀ ਆ।
ਇਹ ਆਪਣਾ ਸੁੱਖਾ ਨਹੀਂ ਜੀ ਬਾਉਂਸਰ ਬਾਈ, ਉਹਦੇ ਬੈੱਡਰੂਮ ਦਾ ਦਰਵਾਜ਼ਾ ਜੀ ਇਹ।
ਹਾਂ। ਅੱਛਾ,
ਉਹਨੇ ਸਪੈਸ਼ਲੀ ਕਿਹਾ ਸੀ ਵੀ ਬਾਈ ਦੀ ਫੋਟੋ ਬਣਾ ਕੇ ਲਾਉਣੀ ਆਪਣੇ, ਉਹਨੇ ਸਪੈਸ਼ਲ ਇਹ ਵੀ ਆਪਾਂ ਮਸ਼ੀਨੀ ਬਣਵਾਇਆ ਜੀ।
ਠੀਕ ਆ। ਹਾਂ, ਅੱਛਾ, ਐਵੇਂ ਐਵੇਂ ਕੋਈ ਆਪਣੇ ਬਜ਼ੁਰਗ ਦੀ ਫੋਟੋ ਵੀ ਬਣਵਾ ਸਕਦਾ।
ਹਾਂਜੀ, ਕੁਛ ਵੀ ਕੋਈ ਨਾਮ ਲਿਖਾਉਣਾ ਜੀ।
ਹੂੰ। ਲੈ ਵੀ ਸੱਜਣੋ, ਤੁਸੀਂ ਜੇ ਲੈਣੇ ਆ ਟਾਹਲੀ ਦੇ, ਸਾਗਵਾਨ ਦੇ, ਕੈਲ ਦੇ, ਮੈਕੇ ਵਾਲੇ ਦਰਵਾਜ਼ੇ, ਤਾਂ ਤੁਸੀਂ ਜਗਦੰਬੇ ਡੋਰ ਵਾਲਿਆਂ ਨੂੰ ਤੁਸੀਂ ਯਾਦ ਰੱਖਣਾ। ਤੇ ਨਾਲ ਇੱਕ ਗੱਲ ਇਹ ਯਾਦ ਰੱਖਿਓ ਵੀ ਤੁਸੀਂ ਦਰਵਾਜ਼ਾ ਸਿਲੈਕਟ ਕਰਨਾ, ਤੁਹਾਡੀ ਨਾਪ ਲੈ ਕੇ ਆਉਣਾ ਵੀ ਇਹਨਾਂ ਦਾ ਕੰਮ ਆ, ਤੁਹਾਡੇ ਘਰੇ ਦਰਵਾਜ਼ਾ ਫਿੱਟ ਕਰਕੇ ਆਉਣਾ ਵੀ ਇਹਨਾਂ ਦਾ ਕੰਮ ਆ।
ਹਾਂਜੀ ਹਾਂ ਹਾਂਜੀ
ਇਹ ਵੀ ਕਰਮ ਕਰ ਦੇਣਗੇ। ਜੇ ਤੁਸੀਂ ਤੁਹਾਡੇ ਕੋਲੇ ਫਿਟਿੰਗ ਵਾਲੇ ਬੰਦੇ ਹੈਗੇ ਆ ਤਾਂ ਕੋਈ ਇਤਰਾਜ਼ ਵਾਲੀ ਗੱਲ ਵੀ ਨਹੀਂ, ਫਿਰ ਫਿਟਿੰਗ ਵਾਲੇ ਬੰਦਿਆਂ ਤੋਂ ਆਪਦਿਆਂ ਤੋਂ ਕਰਾ ਲਓ।
ਜੇ ਤੁਹਾਡੇ ਕੋਲੇ ਲੱਕੜ ਆਪਦੀ ਹੈਗੀ ਆ ਤਾਂ ਤੁਸੀਂ ਆਪਦੀ ਲੱਕੜ ਦੇ ਕੇ ਵੀ ਦਰਵਾਜ਼ੇ ਬਣਾ ਸਕਦੇ ਆ।
ਹਾਂ, ਲੱਕੜ ਕਈ ਵਾਰੀ ਕਸਟਮਰ ਕਹਦੇ ਵੀ ਲੈ ਰੱਖੀ ਅਸੀਂ ਲੱਕੜ, ਅਸੀਂ ਉਹਦੀ ਲੱਕੜ ਯੂਜ਼ ਕਰ ਦਾਂਗੇ ਜੀ, ਲੇਬਰ ਤੇ ਕੰਮ ਕਰ ਦਾਂਗੇ ਆਪਾਂ।
ਹਾਂ, ਲੇਬਰ ਤੇ ਕੰਮ ਕਰ ਦੇਣਗੇ ਤੇ ਨਾ।
ਜਿਵੇਂ ਆ ਵੀ ਮੇਨ ਐਂਟਰੀ ਗੇਟ ਦੀ ਜੋੜੀ ਹੈ ਜੀ, ਦੇਖੋ ਆ ਮੇਨ ਐਂਟਰੀ ਗੇਟ ਦੀ ਜੋੜੀ ਆ ਗਈ।
ਹਾਂ, ਤੇ ਇਧਰਲੇ ਪਾਸੇ ਬਾਈ ਸੈਸਰੀ ਆ।
ਹਾਂ
ਜੇ ਤੁਹਾਨੂੰ ਸੈਸਰੀ ਚਾਹੀਦੀ ਹੈ ਤਾਂ ਤੁਹਾਨੂੰ ਸੈਸਰੀ ਹੈ ਜਿਹੜੀ ਉਹ ਪੂਰੀ ਘੈਂਟ, ਜਿਹੜੀ ਖਰਾਬ ਨਾ ਹੋਵੇ, ਤਾਂ ਜਗਦੰਬੇ ਵਾਲਿਆਂ ਤੋਂ ਤੁਹਾਨੂੰ ਘੈਂਟ ਦਿਸਣ ਵਾਲੀ ਵਧੀਆ ਜਾਇਜ਼ ਰੇਟਾਂ ਦੇ ਵਿੱਚ ਤੁਹਾਨੂੰ ਦਰਵਾਜ਼ਿਆਂ ਤੇ ਲੱਗਣ ਵਾਲੀ ਅਸੈਸਰੀ ਵੀ ਮਿਲ ਜੂਗੀ।
ਹਾਂ ਹਾਂਜੀ।
ਤੁਸੀਂ ਹਮੇਸ਼ਾ ਜਦੋਂ ਵੀ ਦਰਵਾਜ਼ਿਆਂ ਦਾ ਕੰਮ ਕਰਨਾ ਤਾਂ ਤੁਸੀਂ ਜਗਦੰਬੇ ਡੋਰ ਵਾਲਿਆਂ ਦਾ ਨੰਬਰ ਡਾਇਲ ਕਰਕੇ ਇੱਕ ਵਾਰੀ ਰੇਟ ਪੁੱਛ ਲਿਓ। ਤੁਹਾਨੂੰ ਮਾਰਕੀਟ ਦੇ ਵਿੱਚ ਸਾਰੀ ਦੇ ਵਿੱਚੋਂ ਰੇਟ ਪਤਾ ਕਰੋਗੇ ਤੇ ਤੁਸੀਂ ਜੇ ਸਪੈਸ਼ਲੀ ਸਾਗਵਾਨ ਦੇ ਕੈਲ ਦੇ ਦਰਵਾਜ਼ਿਆਂ ਦਾ ਰੇਟ ਜਗਦੰਬੇ ਵਾਲਿਆਂ ਦਾ ਪਤਾ ਕਰ ਲਿਆ ਤਾਂ ਤੁਹਾਨੂੰ ਇੱਥੇ ਧਨੌਲੇ ਤੁਸੀਂ ਆ ਹੀ ਜਾਣਾ, ਆਪਣੇ ਆਪ ਹੀ ਖਿੱਚੇ ਆਉਣਾ। ਨੰਬਰ ਯਾਦ ਰੱਖਿਓ, ਤੁਹਾਨੂੰ ਸਕਰੀਨ ਤੇ ਦਿਸ ਰਿਹਾ।